ਹਾਂਜੀ, ਕਿੱਦਾਂ ਸਾਰੇ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਾਫੀ ਨਾ ਵੀਰਾਂ ਦੇ ਮੈਸੇਜ ਆਉਂਦੇ ਸੀ ਕਿ ਦੁਬਈ ਦੇ ਵਿੱਚ ਕਿਹੜਾ ਲਾਇਸੈਂਸ ਬਣਾਉਣਾ ਜ਼ਿਆਦਾ ਵਧੀਆ ਹੈ ਤੇ ਕਿਹਦਾ ਪ੍ਰੋਸੈਸ ਕਿਵੇਂ ਆ। ਤੇ ਮੈਂ ਉਹਨਾਂ ਵੀਰਾਂ ਨੂੰ ਦੱਸਣਾ ਕਿ ਇੱਥੇ ਤਕਰੀਬਨ ਸੱਤ ਕੈਟਾਗਰੀਆਂ ਦੇ ਲਾਇਸੈਂਸ ਹੈਗੇ ਨੇ ਵੱਖੋ ਵੱਖ ਚੀਜ਼ਾਂ ਚਲਾਉਣ ਵਾਸਤੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤੇ ਕੋਈ ਵੀ ਲਾਇਸੈਂਸ ਬਣਾਉਣਾ ਤੁਸੀਂ ਦੁਬਈ ਦੇ ਵਿੱਚ ਨਾ, ਤੇ ਤੁਹਾਡੇ ਕੋਲ ਦੁਬਈ ਦੀ ਐਮਰੇਟਸ ਆਈਡੀ ਹੋਣੀ ਜ਼ਰੂਰੀ ਆ। ਉਸ ਤੋਂ ਬਾਅਦ ਹਰ ਕੋਈ ਲਾਇਸੈਂਸ ਵਾਸਤੇ ਤੁਹਾਡਾ ਇੱਕ ਮੈਡੀਕਲ ਟੈਸਟ ਹੁੰਦਾ ਹੈ। ਮੈਡੀਕਲ ਟੈਸਟ ਹੋਣ ਤੋਂ ਬਾਅਦ ਇੱਕ ਆਈ ਟੈਸਟ ਹੁੰਦਾ ਹੈ। ਆਈ ਟੈਸਟ ਹੋਣ ਤੋਂ ਬਾਅਦ ਤੁਹਾਡਾ ਕੋਈ ਵੀ ਲਾਇਸੈਂਸ ਤੁਸੀਂ ਇੱਥੇ ਬਣਾ ਸਕਦੇ ਹੋ। ਵੱਖੋ ਵੱਖ ਲਾਇਸੈਂਸ ਆ, ਵੱਖੋ ਵੱਖ ਉਹਨਾਂ ਦੇ ਪ੍ਰੋਸੈਸ ਆ। ਤੇ ਸਭ ਤੋਂ ਛੋਟਾ ਜਿਹੜਾ ਲਾਇਸੈਂਸ ਹੈ ਇੱਥੇ ਦੋ ਨੰਬਰ ਆ, ਦੋ ਨੰਬਰ ਬਾਈਕ ਦਾ ਲਾਇਸੈਂਸ, ਮੋਟਰਸਾਈਕਲ ਦਾ। ਤੇ ਉਹਦੇ ਵਾਸਤੇ ਸਭ ਤੋਂ ਪਹਿਲਾਂ ਤੁਹਾਨੂੰ ਆਨਲਾਈਨ ਕਲਾਸਾਂ ਜਿਹੜੀਆਂ ਮਿਲਦੀਆਂ ਨੇ, ਉਹ ਪੂਰੀਆਂ ਕਰਨੀਆਂ ਪੈਂਦੀਆਂ ਨੇ। ਉਸ ਤੋਂ ਬਾਅਦ ਉਹਦਾ ਥਿਊਰੀ ਪੇਪਰ ਹੁੰਦਾ ਹੈ। ਥਿਊਰੀ ਪੇਪਰ ਪਾਸ ਹੋਣ ਤੋਂ ਬਾਅਦ ਨਾ ਤੇ ਫਿਰ ਤੁਹਾਡਾ ਵਾ- ਕਲਾਸਾਂ ਪ੍ਰੈਕਟੀਕਲ ਸ਼ੁਰੂ ਹੁੰਦੀਆਂ ਨੇ ਰੋਡ ਦੇ ਉੱਤੇ। ਪ੍ਰੈਕਟੀਕਲ ਕਲਾਸਾਂ ਖਤਮ ਹੋਣ ਤੋਂ ਬਾਅਦ ਤੁਹਾਡੇ ਟੈਸਟ ਹੁੰਦੇ ਨੇ। ਅਸੈਸਮੈਂਟ ਦਾ ਟੈਸਟ ਹੁੰਦਾ ਹੈ, ਫਿਰ ਪਾਰਕਿੰਗ ਦਾ ਟੈਸਟ ਹੁੰਦਾ ਹੈ ਤੇ ਫਿਰ ਫਾਈਨਲ ਟੈਸਟ ਹੁੰਦਾ ਹੈ। ਤੇ ਇਹਦੇ ਵਾਸਤੇ ਤਕਰੀਬਨ ਤੁਹਾਡੀ ਉਮਰ ਕੋਈ ਸਤਾਰਾਂ ਕੁ ਸਾਲ ਹੋਣੀ ਚਾਹੀਦੀ ਆ ਬਾਈਕ ਦੇ ਲਾਇਸੈਂਸ ਵਾਸਤੇ, ਦੋ ਨੰਬਰ ਲਾਇਸੈਂਸ ਵਾਸਤੇ। ਤੇ ਇਹਦਾ ਪੱਚੀ ਸੌ ਤੋਂ ਲੈ ਕੇ ਤਕਰੀਬਨ ਤਿੰਨ ਹਜ਼ਾਰ ਖਰਚਾ ਆ ਜਾਂਦਾ ਹੈ ਲਾਇਸੈਂਸ ਦਾ। ਤੇ ਉਸ ਤੋਂ ਬਾਅਦ ਤਿੰਨ ਨੰਬਰ ਲਾਇਸੈਂਸ ਹੁੰਦਾ ਹੈ ਕਾਰ ਦਾ। ਤਿੰਨ ਨੰਬਰ ਲਾਇਸੈਂਸ ਜਿਹੜਾ ਕਾਰ ਦਾ ਹੁੰਦਾ ਹੈ ਨਾ, ਉਹਦੇ ਵਿੱਚ ਤੁਸੀਂ ਛੋਟੀ ਕਾਰ ਚਲਾ ਸਕਦੇ ਹੋ, ਸੱਤ ਸੀਟਡ ਗੱਡੀ ਚਲਾ ਸਕਦੇ ਹੋ। ਈਵਨ ਕਿ ਜਿਹੜਾ ਛੋਟਾ ਟਰੱਕ ਹੁੰਦਾ ਨਾ, ਲੋਡਿੰਗ ਅਨਲੋਡਿੰਗ ਵਾਸਤੇ ਕੰਮ ਹੁੰਦਾ, ਛੇ ਟਾਇਰੀ, ਉਹ ਵੀ ਤੁਸੀਂ ਚਲਾ ਸਕਦੇ ਹੋ ਇਸੇ ਤਿੰਨ ਨੰਬਰ ਲਾਇਸੈਂਸ ਦੇ ਵਿੱਚ। ਤਿੰਨ ਨੰਬਰ ਲਾਇਸੈਂਸ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਆਨਲਾਈਨ ਕਲਾਸਾਂ ਜਿਹੜੀਆਂ ਉਹ ਪੂਰੀਆਂ ਕਰਨੀਆਂ ਪੈਣਗੀਆਂ। ਉਸ ਤੋਂ ਬਾਅਦ ਥਿਊਰੀ ਪੇਪਰ ਹੋਊਗਾ, ਫਿਰ ਤੁਹਾਡੀਆਂ ਕਲਾਸਾਂ ਲੱਗਦੀਆਂ ਨੇ ਰੋਡ ਦੇ ਉੱਤੇ। ਤੇ ਉਸ ਤੋਂ ਬਾਅਦ ਉਹਦਾ ਪਾਰਕਿੰਗ ਹੁੰਦੀਆਂ ਨੇ, ਪੰਜ ਪਾਰਕਿੰਗ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਅਸੈਸਮੈਂਟ ਹੁੰਦੀ ਹੈ ਤੇ ਫਿਰ ਫਾਈਨਲ ਟੈਸਟ ਹੁੰਦਾ ਹੈ ਤਿੰਨ ਨੰਬਰ ਲਾਇਸੈਂਸ ਦਾ। ਤੇ ਉਹਦਾ ਵੀ ਤਕਰੀਬਨ ਤੁਹਾਡੀ ਉਮਰ ਕੋਈ ਅਠਾਰਾਂ ਸਾਲ ਤੋਂ ਉੱਪਰ ਹੋਣੀ ਚਾਹੀਦੀ ਆ। ਤੇ ਉਹਦਾ ਪੈਂਤੀ ਸੌ ਤੋਂ ਲੈ ਕੇ ਛੇ ਹਜ਼ਾਰ, ਸੱਤ ਹਜ਼ਾਰ ਖਰਚਾ ਆ ਜਾਂਦਾ ਹੈ। ਡਿਪੈਂਡ ਕਰਦਾ ਕਿ ਤੁਸੀਂ ਨਾਲ ਨਾਲ ਪੈਸੇ ਦੇਣੇ ਨੇ ਜਾਂ ਠੇਕਾ ਮਾਰਨਾ ਹੈ, ਉਹ ਉਹਦੇ ਤੇ ਡਿਪੈਂਡ ਕਰਦਾ ਹੈ। ਉਸ ਤੋਂ ਬਾਅਦ ਤੁਹਾਡਾ ਚਾਰ ਨੰਬਰ ਲਾਇਸੈਂਸ ਹੁੰਦਾ ਹੈ। ਚਾਰ ਨੰਬਰ ਹੈਵੀ ਟਰੱਕ ਦਾ ਲਾਇਸੈਂਸ ਹੁੰਦਾ ਹੈ, ਜਿਹਦੇ ਵਿੱਚ ਤੁਸੀਂ ਛੇ ਟਾਇਰਾਂ ਤੋਂ ਲੈ ਕੇ ਤਕਰੀਬਨ ਬਾਈ ਟਾਇਰਾਂ ਤੱਕ ਵੱਡਾ ਟਰਾਲਾ ਚਲਾ ਸਕਦੇ ਹੋ। ਉਹਦੇ ਵਾਸਤੇ ਤੁਹਾਡੀ ਉਮਰ ਵੀਹ ਸਾਲ ਹੋਣੀ ਜ਼ਰੂਰੀ ਆ, ਵੀਹ ਸਾਲ ਉਮਰ ਚਾਹੀਦੀ ਆ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਥਿਊਰੀ ਪੇਪਰ ਪਾਸ ਕਰਨਾ। ਥਿਊਰੀ ਪੇਪਰ ਪਾਸ ਹੋਣ ਤੋਂ ਬਾਅਦ ਇਹਦੀਆਂ ਅਠਤਾਲੀ ਕਲਾਸਾਂ ਹੁੰਦੀਆਂ ਨੇ, ਉਹ ਕਲਾਸਾਂ ਲੱਗਣਗੀਆਂ। ਉਸ ਤੋਂ ਬਾਅਦ ਪਾਰਕਿੰਗ ਦਾ ਟੈਸਟ ਹੁੰਦਾ, ਜਿਹਦੇ ਵਿੱਚ ਤੁਹਾਡੇ ਤੁਹਾਨੂੰ ਰੱਸਾ ਰੱਸੇ ਦਾ ਟੈਸਟ ਹੁੰਦਾ ਹੈ, ਮੀਟਰ ਦਾ ਟੈਸਟ ਹੁੰਦਾ, ਹਾਈਟ ਦਾ ਹੁੰਦਾ ਹੈ, ਤਿੰਨ ਚਾਰ ਟੈਸਟ ਹੁੰਦੇ ਨੇ। ਉਸ ਤੋਂ ਬਾਅਦ ਇਹਦਾ ਅਸੈਸਮੈਂਟ ਦਾ ਟੈਸਟ ਹੁੰਦਾ ਤੇ ਫਿਰ ਫਾਈਨਲ ਟੈਸਟ ਹੁੰਦਾ।
ਟਰੱਕ ਦੇ ਵਾਸਤੇ ਤੁਹਾਨੂੰ ਤਕਰੀਬਨ ਛੇ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ, ਬਾਰਾਂ ਹਜ਼ਾਰ ਦਰਾਮ ਤੱਕ ਖਰਚਾ ਆ ਜਾਂਦਾ ਹੈ। ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਸਿੰਪਲ ਰੱਖਿਆ ਕੰਮ, ਜਿਵੇਂ ਸਿੰਪਲ ਨਾਲ ਦੀ ਨਾਲ ਪੈਸੇ ਦੇਣੇ ਨੇ, ਜਾਂ ਫਿਰ ਠੇਕਾ ਕਰਨਾ। ਠੇਕਾ ਦਸ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਦਸ ਹਜ਼ਾਰ ਪੰਜ ਸੌ, ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ, ਡਿਪੈਂਡ ਕਰਦਾ ਵੱਖੋ ਵੱਖ ਸਕੂਲਾਂ ਦੇ ਉੱਤੇ। ਅਤੇ ਇਹ ਜਿਹੜੇ ਲਾਇਸੈਂਸ ਹੈ ਨਾ ਜਿਵੇਂ, ਸੋ ਇਸ ਤੋਂ ਬਾਅਦ ਆਉਂਦਾ ਹੈ ਪੰਜ ਨੰਬਰ ਲਾਇਸੈਂਸ। ਪੰਜ ਨੰਬਰ ਲਾਇਸੈਂਸ ਮਿੰਨੀ ਬੱਸ ਦਾ ਹੁੰਦਾ, ਜਿਹਦੇ ਵਿੱਚ ਪੰਜੀ ਤੋਂ ਤੀਹ ਜਾਣੇ ਬੈਠ ਸਕਦੇ ਨੇ। ਉਹ ਛੋਟੀ ਬੱਸ ਹੁੰਦੀ ਹੈ। ਪੰਜ ਨੰਬਰ ਲਾਇਸੈਂਸ 'ਤੇ ਤੁਸੀਂ ਉਹ ਬੱਸ ਚਲਾ ਸਕਦੇ ਹੋ। ਉਹਦੇ ਵਾਸਤੇ ਵੀ ਸਭ ਤੋਂ ਪਹਿਲਾਂ ਥਿਊਰੀ ਪੇਪਰ ਪਾਸ ਕਰਨਾ ਪੈਂਦਾ, ਫਿਰ ਉਹਦੀਆਂ ਕਲਾਸਾਂ ਲੱਗਦੀਆਂ ਨੇ ਅਤੇ ਕਲਾਸਾਂ ਲੱਗਣ ਤੋਂ ਬਾਅਦ ਉਹਦਾ ਉਹਦਾ ਪਾਰਕਿੰਗ ਦਾ ਟੈਸਟ ਹੁੰਦਾ, ਫਿਰ ਅਸੈਸਮੈਂਟ ਦਾ ਟੈਸਟ ਹੁੰਦਾ ਅਤੇ ਫਿਰ ਫਾਈਨਲ ਟੈਸਟ ਹੁੰਦਾ ਪੰਜ ਨੰਬਰ ਲਾਇਸੈਂਸ ਵਾਸਤੇ। ਉਸ ਤੋਂ ਬਾਅਦ ਆਉਂਦਾ ਛੇ ਨੰਬਰ ਹੈਵੀ ਬੱਸ ਦਾ ਲਾਇਸੈਂਸ। ਹੈਵੀ ਬੱਸ ਦੇ ਲਾਇਸੈਂਸ ਵਾਸਤੇ ਤੁਹਾਡੀ ਉਮਰ ਤਕਰੀਬਨ ਇੱਕੀ ਸਾਲ ਹੋਣੀ ਬਹੁਤ ਜ਼ਰੂਰੀ ਆ, ਇੱਕੀ ਸਾਲ ਉਮਰ। ਅਤੇ ਉਸ ਤੋਂ ਬਾਅਦ ਇਹਦੇ ਵਾਸਤੇ ਸਭ ਤੋਂ ਪਹਿਲਾਂ ਥਿਊਰੀ ਪੇਪਰ ਹੁੰਦਾ ਹੈ। ਥਿਊਰੀ ਪੇਪਰ ਪਾਸ ਹੋਣ ਤੋਂ ਬਾਅਦ ਇਹਦੀਆਂ ਕਲਾਸਾਂ ਲੱਗਦੀਆਂ ਨੇ। ਕਲਾਸਾਂ ਖਤਮ ਹੋਣ ਤੋਂ ਬਾਅਦ ਇਹਦੀਆਂ ਪਾਰਕਿੰਗ ਲੱਗਦੀਆਂ ਨੇ, ਪਾਰਕਿੰਗ ਦੇ ਟੈਸਟ ਹੁੰਦੇ ਨੇ ਅਤੇ ਉਸ ਤੋਂ ਬਾਅਦ ਇਹਦੀ ਵੀ ਅਸੈਸਮੈਂਟ ਹੁੰਦੀ ਅਤੇ ਫਿਰ ਫਾਈਨਲ ਟੈਸਟ ਹੁੰਦੇ ਨੇ। ਫਾਈਨਲ ਟੈਸਟ ਛੇ ਨੰਬਰ ਲਾਇਸੈਂਸ ਵਾਸਤੇ ਤੁਹਾਨੂੰ ਤਕਰੀਬਨ ਚਾਰ ਹਜ਼ਾਰ ਤੋਂ ਛੇ ਹਜ਼ਾਰ ਦਰਾਮ ਖਰਚਾ ਆਉਂਦਾ ਹੈ। ਉਹ ਵੀ ਸੇਮ ਡਿਪੈਂਡ ਕਰਦਾ, ਠੇਕਾ ਮਾਰੋ ਚਾਹੇ ਸਿੰਪਲ ਕੰਮ ਕਰੋ, ਤੁਹਾਡੇ 'ਤੇ ਡਿਪੈਂਡ ਕਰਦਾ ਹੈ। ਕਿਉਂਕਿ ਜੇ ਸਿੰਪਲ ਕਰਦੇ ਹੋ ਨਾ, ਸਿੰਪਲ ਕੋਈ ਵੀ ਲਾਇਸੈਂਸ ਹੈ ਕਿਸੇ ਵੀ ਕੈਟਾਗਰੀ ਦਾ ਨਾ, ਸਿੰਪਲ ਵਾਸਤੇ ਤੁਹਾਨੂੰ ਨਾਲ ਦੀ ਨਾਲ ਪੈਸੇ ਦੇਣੇ ਪੈਣਗੇ ਜਿਉਂ-ਜਿਉਂ ਤੁਸੀਂ ਪਾਸ ਹੁੰਦੇ ਜਾਂਦੇ ਹੋ। ਜੇ ਮੰਨ ਲਓ ਕਿ ਤੁਸੀਂ ਇੱਕ ਟੈਸਟ ਦੇ ਵਿੱਚੋਂ ਫੇਲ ਹੋ ਗਏ, ਉਹਦੇ ਜੋ ਚਾਰਜਿਸ ਲੱਗੇ ਹੋਣਗੇ, ਜਿਵੇਂ ਥਿਊਰੀ ਪੇਪਰ ਆ, ਥਿਊਰੀ ਪੇਪਰ ਤੁਸੀਂ ਫੇਲ ਹੋ ਗਏ, ਉਹਦੇ ਚਾਰਜਿਸ ਲੱਗੇ ਹੋਣਗੇ ਦੋ ਸੌ ਦਰਾਮ, ਤਿੰਨ ਸੌ ਦਰਾਮ, ਉਹ ਤੁਹਾਨੂੰ ਪੇ ਕਰਨਾ ਪਵੇਗਾ। ਜੇ ਠੇਕਾ ਮਾਰ ਲੈਂਦੇ ਹੋ, ਠੇਕੇ ਦੇ ਵਿੱਚ ਅਨਲਿਮਟਿਡ ਪ੍ਰੋਸੈਸ ਆ। ਅਤੇ ਛੇ ਨੰਬਰ ਲਾਇਸੈਂਸ ਤੋਂ ਬਾਅਦ ਸੱਤ ਨੰਬਰ ਲਾਇਸੈਂਸ ਹੁੰਦਾ ਹੈ ਫੋਰਕਲਿਫਟ ਦਾ, ਜਿਹਦੇ ਵਿੱਚ ਤੁਸੀਂ J C B, boom loader, boom cart ਅਤੇ ਇੱਕ ਦੂਸਰੀ ਛੋਟੀ ਕ੍ਰੇਨ ਹੁੰਦੀ, ਉਹ ਤੁਸੀਂ ਇਹਦੇ ਵਿੱਚ ਚਲਾ ਸਕਦੇ ਹੋ ਸੱਤ ਨੰਬਰ ਲਾਇਸੈਂਸ ਦੇ ਵਿੱਚ। ਸੱਤ ਨੰਬਰ ਲਾਇਸੈਂਸ ਵਾਸਤੇ ਵੀ ਤੁਹਾਨੂੰ ਸਭ ਤੋਂ ਪਹਿਲਾਂ ਥਿਊਰੀ ਪੇਪਰ ਪਾਸ ਕਰਨਾ ਪਊਗਾ। ਥਿਊਰੀ ਪੇਪਰ ਪਾਸ ਹੋਣ ਤੋਂ ਬਾਅਦ ਤੁਹਾਡੀਆਂ ਕਲਾਸਾਂ ਲੱਗਦੀਆਂ ਨੇ। ਕਲਾਸਾਂ ਲੱਗਦੀਆਂ ਨੇ, ਉਸ ਤੋਂ ਬਾਅਦ ਉਹਦੇ ਵੀ ਟੈਸਟ ਹੁੰਦੇ ਨੇ। ਉਹਦੇ ਵਿੱਚ ਪਾਰਕਿੰਗ ਦਾ ਵੀ ਟੈਸਟ ਹੁੰਦਾ ਹੈ। ਉਹਦੇ ਵਿੱਚ ਤੁਹਾਨੂੰ ਸਭ ਕੁਝ ਦੱਸਿਆ ਜਾਂਦਾ ਕਿ ਕਿਵੇਂ ਤੁਸੀਂ ਉਹ ਮਿੱਟੀ ਵਗੈਰਾ ਚੁੱਕਣੀ ਆ, ਕਿਵੇਂ ਤੁਸੀਂ ਕੰਸਟਰਕਸ਼ਨ ਬਿਲਡਿੰਗਾਂ ਦੇ ਵਿੱਚ ਕਿਵੇਂ ਕਿਵੇਂ ਕੰਮ ਕਰਨਾ ਹੈ। ਉਹਦੇ ਵਿੱਚ ਸਭ ਕੁਝ ਤੁਹਾਨੂੰ ਉਹਦੇ ਬਾਰੇ ਨੌਲੇਜ ਦਿੱਤੀ ਜਾਂਦੀ। ਉਸ ਤੋਂ ਬਾਅਦ ਉਹਦੇ ਟੈਸਟ ਹੁੰਦੇ ਨੇ। ਸੱਤ ਨੰਬਰ ਲਾਇਸੈਂਸ ਤੋਂ ਬਾਅਦ ਆ ਗਿਆ ਅੱਠ ਨੰਬਰ ਲਾਇਸੈਂਸ। ਜਿਹੜਾ ਅੱਠ ਨੰਬਰ ਲਾਇਸੈਂਸ ਆ, ਇਹਦੇ ਵਿੱਚ ਤੁਸੀਂ ਇੱਕ ਫੋਰਕਲਿਫਟ ਹੁੰਦੀ ਆ ਵੱਡੀ ਜਿਹੜੀ ਆ ਟਾਵਰ ਕ੍ਰੇਨ, ਉਹ ਤੁਸੀਂ ਚਲਾ ਸਕਦੇ ਹੋ। ਤੇ ਅੱਠ ਨੰਬਰ ਲਾਇਸੈਂਸ ਦੇ ਵਿੱਚ ਇੱਕ ਹੁੰਦੀ ਆ ਮੋਬਾਈਲ ਕ੍ਰੇਨ, ਉਹਦੇ ਵਾਸਤੇ ਤੁਹਾਨੂੰ ਦੋ ਲਾਇਸੈਂਸ ਲੈਣੇ ਜ਼ਰੂਰੀ ਨੇ। ਦੋ ਲਾਇਸੈਂਸ ਇਸ ਵਾਸਤੇ ਕਿਉਂਕਿ ਉਹ ਟਰੱਕ ਦੇ ਉੱਤੇ ਮਸ਼ੀਨ ਹੁੰਦੀ ਆ, ਕ੍ਰੇਨ ਜਿਹੜੀ ਟਰੱਕ ਦੇ ਉੱਤੇ ਹੁੰਦੀ ਹੈ, ਉਹਦੇ ਵਿੱਚ ਇੱਕ ਤੁਹਾਨੂੰ ਅੱਠ ਨੰਬਰ ਲਾਇਸੈਂਸ ਦੀ ਜ਼ਰੂਰਤ ਪੈਂਦੀ ਹੈ ਤੇ ਇੱਕ ਚਾਰ ਨੰਬਰ, ਕਿਉਂਕਿ ਸੜਕ ਤੇ ਵੀ ਚੱਲਦੀ ਹੈ ਤੇ ਬਿਲਡਿੰਗਾਂ ਦੇ ਵਿੱਚ ਵੀ ਕੰਮ ਕਰਦੀ, ਉਹਦੇ ਵਾਸਤੇ ਤੁਹਾਨੂੰ ਦੋ ਲਾਇਸੈਂਸ ਲੈਣੇ ਜ਼ਰੂਰੀ ਨੇ। ਤੇ ਅੱਠ ਨੰਬਰ ਲਾਇਸੈਂਸ ਵਾਸਤੇ ਤੁਹਾਡੀ ਉਮਰ ਇੱਕੀ ਸਾਲ ਹੋਣੀ ਚਾਹੀਦੀ ਹੈ। ਇੱਕੀ ਸਾਲ ਉਮਰ ਦੇ ਨਾਲ ਨਾਲ ਇਹਦਾ ਖਰਚਾ ਆਉਂਦਾ ਚਾਰ ਹਜ਼ਾਰ ਤੋਂ ਲੈ ਕੇ ਛੇ ਹਜ਼ਾਰ, ਸਾਢੇ ਛੇ ਹਜ਼ਾਰ ਦਰਾਮ ਤੱਕ। ਬਾਕੀ ਤੁਸੀਂ ਇੰਡੀਆ ਦੇ ਨਾਲ ਜਿੰਨੇ ਵੀ ਲਾਇਸੈਂਸ ਦੇ ਮੈਂ ਖਰਚੇ ਦੱਸੇ ਨੇ, ਇਹਨਾਂ ਨੂੰ ਤੁਸੀਂ ਡਿਵਾਈਡ ਕਰ ਸਕਦੇ ਹੋ ਇੰਡੀਆ ਦੀ ਕਰੰਸੀ ਦੇ ਨਾਲ ਕਿ ਕਿੰਨੇ ਪੈਸੇ ਬਣਦੇ ਨੇ, ਵੱਖੋ ਵੱਖ ਹਿਸਾਬ ਆ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਜਿਹੜੀ ਅਗਲੀ ਵੀਡੀਓ ਮਿਲੂਗੀ ਨਾ, ਉਹ ਤਿੰਨ ਨੰਬਰ ਲਾਇਸੈਂਸ ਦੀ ਫੁੱਲ ਇਨਫੋਰਮੇਸ਼ਨ ਦੇਵਾਂਗੇ। ਸਾਡੇ ਇੱਕ ਦੋਸਤ ਨੇ ਲਾਇਸੈਂਸ ਬਣਾਇਆ ਹੈ, ਉਸ ਕੋਲੋਂ ਪੁੱਛ ਕੇ ਤੁਹਾਨੂੰ ਚੰਗੀ ਤਰ੍ਹਾਂ ਉਹਦੇ ਬਾਰੇ ਨੌਲੇਜ ਦੇਵਾਂਗੇ ਕਿ ਉਹਦਾ ਕਿੰਨਾ ਟਾਈਮ ਲੱਗਾ ਹੈ, ਕਿੰਨੀ ਉਹਨੇ ਮੰਨ ਲਓ ਟਰਾਈਆਂ ਦਿੱਤੀਆਂ ਨੇ ਜਾਂ ਕਿੰਨੀਆਂ ਉਹਦੀਆਂ ਕਲਾਸਾਂ ਲੱਗੀਆਂ ਨੇ, ਕਿੰਨੇ ਮਹੀਨੇ ਉਹਨੂੰ ਲੱਗ ਗਏ ਨੇ। ਵੱਖੋ ਵੱਖ ਚੀਜ਼ਾਂ ਜਿਹੜੀਆਂ ਨੇ ਸਾਰੀਆਂ ਤੁਹਾਨੂੰ ਪੁੱਛ ਕੇ ਦੱਸਾਂਗੇ। ਤਿੰਨ ਨੰਬਰ ਲਾਇਸੈਂਸ ਦੀ ਵੀਡੀਓ ਥੋੜ੍ਹੇ ਦਿਨਾਂ ਤੱਕ ਇਸ ਚੈਨਲ ਤੇ ਤੁਹਾਨੂੰ ਆ ਜਾਏਗੀ। ਤੇ ਹੋਰ ਵੀ ਜੇ ਮੰਨ ਲਓ ਤੁਹਾਨੂੰ ਹੋਰ ਕਿਸੇ ਚੀਜ਼ ਦੀ ਨੌਲੇਜ ਚਾਹੀਦੀ ਹੈ, ਜਿਵੇਂ ਕਿਹੜਾ ਵੀਜ਼ਾ ਲਾ ਕੇ ਦੁਬਈ ਦੇ ਵਿੱਚ ਆਉਣਾ ਚਾਹੀਦਾ ਹੈ, ਕਿਹੜਾ ਵੀਜ਼ਾ ਵਧੀਆ ਰਹਿੰਦਾ ਕੰਪਨੀ ਦਾ ਜਾਂ ਇੱਕ ਆਜ਼ਾਦ ਵੀਜ਼ਾ ਹੈ, ਤੇ ਜਾਂ ਮੰਨ ਲਓ ਜਿਹੜੇ ਠੇਕਾ ਮਾਰ ਕੇ ਆਉਂਦੇ ਨੇ ਟਰਾਂਸਪੋਰਟਾਂ ਦੇ ਵਿੱਚ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ, ਉਹਦਾ ਕਿੰਨ ਕਿਵੇਂ ਪ੍ਰੋਸੈਸ ਹੈ, ਕਿੰਨੇ ਉਹਦੇ ਪੈਸੇ ਲੱਗਦੇ ਨੇ ਅੱਗੇ ਜਾ ਕੇ। ਤੇ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਦੁਬਈ ਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਆ, ਤੁਸੀਂ ਸਾਡੇ ਚੈਨਲ ਤੇ ਵਿਜ਼ਿਟ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ Jass Randhawa Vlogs ਤੇ। ਆਉਣ ਵਾਲੇ ਟਾਈਮ ਵਿੱਚ ਇਹਦੇ ਉੱਤੇ ਹੋਰ ਤੁਹਾਨੂੰ ਇਨਫੋਰਮੇਸ਼ਨਾਂ ਵਾਲੀਆਂ ਵੀਡੀਓ ਪਾਇਆ ਕਰਾਂਗੇ, ਕਿਉਂਕਿ ਕਾਫੀ ਦੇਰ ਦੇ ਦੁਬਈ ਦੇ ਵਿੱਚ ਆਏ ਆ ਤੇ ਟਾਈਮ ਨਹੀਂ ਲੱਗਦਾ। ਟਾਈਮ ਇਸ ਕਰਕੇ ਆ, ਸਵੇਰੇ ਕੰਮ ਤੇ ਚੱਲ ਜਾਈਦਾ ਤੇ ਸ਼ਾਮ ਨੂੰ ਕੰਮ ਤੋਂ ਆਈਦਾ ਹੈ, ਤੇ ਇਸ ਕਰਕੇ ਟਾਈਮ ਬਹੁਤ ਘੱਟ ਲੱਗਦਾ ਹੈ। ਸੋ ਫਿਰ ਵੀ ਅਸੀਂ ਵਿੱਚੋਂ ਵਿੱਚੋਂ ਟਾਈਮ ਕੱਢ ਕੇ ਤੁਹਾਡੇ ਤੱਕ ਵੀਡੀਓ ਸਾਰੀਆਂ ਪਹੁੰਚਾਵਾਂਗੇ। ਬਾਕੀ ਸਾਰੇ ਠੀਕ ਠਾਕ ਰਹੋ, ਜਿੱਥੇ ਵੀ ਰਹੋ ਚੜ੍ਹਦੀ ਕਲਾ ਦੇ ਵਿੱਚ ਰਹੋ। ਤੇ ਬਸ ਇਹ ਥੋੜ੍ਹੀ ਜਿਹੀ ਇਨਫੋਰਮੇਸ਼ਨ ਹੈ, ਜਿੰਨੀ ਸਾਡੇ ਕੋਲ ਇਨਫੋਰਮੇਸ਼ਨ ਸੀ ਅਸੀਂ ਤੁਹਾਨੂੰ ਦੱਸੀ ਆ। ਤੇ ਉਸ ਤੋਂ ਬਾਅਦ ਹੋਰ ਵੀ ਜੋ ਸਾਡੇ ਕੋਲ ਇਨਫੋਰਮੇਸ਼ਨ ਆਵੇਗੀ, ਉਸ ਹਿਸਾਬ ਨਾਲ ਤੁਹਾਨੂੰ ਦੱਸੀ ਜਾਵਾਂਗੇ ਨਾਲ ਦੀ ਨਾਲ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।